ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਭਾਰਤ ਦੀ ਕੁੜੀਆਂ ਦੀ ਟੀਮ ਨੇ ਸਾਊਥ ਅਫਰੀਕਾ ਦੀ ਟੀਮ ਨੂੰ 52 ਰਨਾਂ ਦੇ ਨਾਲ ਹਾਰ ਦੇ ਕੇ ਵਰਲਡ ਚੈਂਪੀਅਨ ਦਾ ਖਿਤਾਬ ਜਿੱਤ ਲਿਆ ਹੈ। ਇਹ ਪਹਿਲੀ ਵਾਰ ਹੈ ਕਿ ਸਾਡੀਆਂ ਜਿਹੜੀ ਵਿਮਨ ਟੀਮ ਹੈ, ਔਰਤਾਂ ਦੀ ਟੀਮ ਹੈ, ਇਹ ਸੰਸਾਰ ਚੈਂਪੀਅਨ ਬਣੀ ਹੈ ਕ੍ਰਿਕਟ ਦੇ ਵਿੱਚ ਕੁੜੀਆਂ ਦੀ। ਤੇ ਅਸੀਂ ਸਾਰੀ ਉਹਨਾਂ ਦੇ ਜਿਹੜੇ ਉਹ ਪਲੇਅਰ ਨੇ, ਉਹਨਾਂ ਦਾ ਬਾਕੀ ਸਟਾਫ ਹੈ, ਉਹਨਾਂ ਦੇ ਕੋਚ ਨੇ, ਸਾਰਿਆਂ ਨੂੰ ਮੁਬਾਰਕਬਾਦ ਦਿੰਦੇ ਹਾਂ। ਤੇ ਦੂਜੀ ਗੱਲ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦੇ ਹਾਂ, ਅੱਜ ਇੰਡੀਅਨ ਐਕਸਪ੍ਰੈਸ ਨੇ ਉਹਨਾਂ ਚੋਂ ਕਈ ਕੁੜੀਆਂ ਦਾ ਜਿਹੜਾ ਬਿਊਰਾ ਦਿੱਤਾ ਹੈ ਵੀ ਕਿਵੇਂ ਕਿਵੇਂ ਉਹਨਾਂ ਨੇ ਔਕੜਾਂ ਨੂੰ ਪਾਰ ਕੀਤਾ ਹੈ। ਕੋਈ ਕੁੜੀ 18-18 ਕਿਲੋਮੀਟਰ ਦੂਰ ਜਾਂਦੀ ਸੀ, ਸਾਈਕਲ ਚਲਾ ਕੇ ਪ੍ਰੈਕਟਿਸ ਕਰਦੀ ਸੀ। ਕਿਸੇ ਕੁੜੀ ਨੂੰ ਪਹਿਲਾਂ ਮੁੰਡਿਆਂ ਨਾਲ ਖੇਡਣਾ ਪੈਂਦਾ ਸੀ, ਉਹਦੇ ਮਾਂ-ਬਾਪ ਨੂੰ ਆਂਢੀਆਂ ਗੁਆਂਢੀਆਂ ਦੇ ਕਿਵੇਂ ਮਿਹਣੇ ਸੁਣਨੇ ਪਏ ਕਿ ਉਹ ਕੁੜੀ ਕਹੀ ਜਿਹੀ ਹੈ, ਕਿਸ ਤਰ੍ਹਾਂ ਦੀ ਹੈ, ਜਿਸ ਤਰ੍ਹਾਂ ਦਾ ਸਾਡੇ ਸਮਾਜ ਦਾ ਰੁਖ ਹੈਗਾ। ਤੇ ਬਹੁਤ ਸਾਰੇ ਲੰਬੇ ਸਮੇਂ ਤੋਂ ਜਦੋਂ ਹਾਰਾਂ ਹੁੰਦੀਆਂ ਰਹੀਆਂ ਨੇ, ਤਾਂ ਇਹ ਵੀ ਪੜ੍ਹਿਆ ਕਿ ਵੀ ਇੱਕ ਵਾਰ ਇਹਨਾਂ ਦਾ ਟੀਮ ਉੱਥੇ ਵਾਨਖੇੜੇ ਸਟੇਡੀਅਮ ਦੇ ਵਿੱਚ ਹੋਣੀ ਸੀ ਬੰਬਈ, ਤੇ ਉੱਥੇ ਫਿਰ ਕੋਈ ਮੁੰਡਿਆਂ ਦਾ ਮੈਚ ਆ ਗਿਆ, ਉਹਨਾਂ ਨੂੰ ਲਾ ਦਿੱਤਾ ਗਿਆ, ਇਹਨਾਂ ਨੂੰ ਕਿਸੇ ਹੋਰ ਛੋਟੇ ਜਿਹੇ ਗਰਾਊਂਡ 'ਚ ਭੇਜ ਦਿੱਤਾ ਵੀ ਚੱਲ ਕੋਈ ਨਹੀਂ, ਕੁੜੀਆਂ ਹੀ ਨੇ, ਇਹਨਾਂ ਦਾ ਕੀ ਹੈ। ਸੋ ਇਹ ਜਿਹੜਾ ਵਿਤਕਰਾ ਸਾਡੇ ਦਿਮਾਗਾਂ ਦੇ ਵਿੱਚ ਬੜੀ ਵੱਡੀ ਪੱਧਰ ਦੇ ਉੱਤੇ ਬੈਠਿਆ ਹੋਇਆ ਹੈ, ਇਸ ਸਾਰੇ ਵਿਤਕਰਿਆਂ ਨੂੰ ਝੱਲਦੀਆਂ ਹੋਈਆਂ ਇਹ ਉੱਥੇ ਪਹੁੰਚੀਆਂ ਨੇ। ਤੇ ਸਾਡੀ ਜਿਹੜੀ ਕੈਪਟਨ ਹੈ ਕੁੜੀ ਹਰਮਨਪ੍ਰੀਤ, ਉਹਦੇ ਕੋਚ ਨੇ ਵੀ ਉਹਦੇ ਬਾਰੇ ਕਾਫੀ ਸਾਰੀਆਂ ਗੱਲਾਂ ਦੱਸੀਆਂ ਨੇ ਵੀ ਕਿਵੇਂ ਉਹ ਕਰਦੀ ਸੀ ਸਾਰਾ ਇਹ ਕੰਮ। ਉਹਦਾ ਫਾਦਰ ਜਿਹੜੇ ਕਿ ਕਲਰਕ ਨੇ ਕਿਸੇ DC ਦਫ਼ਤਰ ਦੇ ਵਿੱਚ, ਉਹਨਾਂ ਨੂੰ ਸੀ ਵੀ ਮੈਂ ਇੰਨੇ ਪੈਸੇ ਕਿੱਥੋਂ ਲਿਆਉਂਗਾ। ਅਸੀਂ ਦੋਸਤੋ ਕ੍ਰਿਕਟ ਬਾਰੇ Sangram TV ਦੇ ਉੱਤੇ ਬਹੁਤ ਘੱਟ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਉਹਦਾ ਕਾਰਨ ਇਹ ਹੈ ਵੀ ਕ੍ਰਿਕਟ ਦੇ ਉੱਤੇ ਸਾਰੇ ਦੇਸ਼ ਦਾ ਤੇ ਲੋਕਾਂ, ਦਰਸ਼ਕਾਂ ਦਾ ਜ਼ਿਆਦਾ ਧਿਆਨ ਰਹਿੰਦਾ ਹੈ। ਉਸ ਦੇ ਨਾਲ ਸਾਡੀਆਂ ਜਿਹੜੀਆਂ ਦੂਜੀਆਂ ਖੇਡਾਂ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਪਛਾੜ ਰਹਿੰਦੀ ਹੈ। ਦੂਸਰਾ, ਇਹਦੇ 'ਚ ਬਹੁਤ ਜ਼ਿਆਦਾ ਮਾਇਆ ਦਾ ਕੰਮ ਹੈਗਾ ਤੇ ਉਸ ਮਾਇਆ ਦੇ ਕੰਮ ਦੇ ਵਿੱਚ ਜਿਹੜੀ ਖੇਡ ਹੈ ਅਸਲੀ, ਉਹ ਕਿਤੇ ਨਾ ਕਿਤੇ ਪਿਛਾਂਹ ਰਹਿੰਦੀ ਹੈ, ਪੈਸਿਆਂ ਦੀਆਂ ਗੱਲਾਂ ਜ਼ਿਆਦਾ ਆਉਂਦੀਆਂ ਨੇ। ਇੱਕ ਹੋਰ ਵਿਤਕਰੇ ਦੀ ਗੱਲ ਤੁਹਾਡੇ ਨਾਲ ਸਾਂਝੀ ਕਰ ਲਈਏ ਵੀ ਕੁੜੀਆਂ ਦੀਆਂ ਜਿਹੜੀਆਂ ਟੀਮਾਂ ਨੇ ਕ੍ਰਿਕਟ ਤੱਕ, ਉਹਨਾਂ ਦੇ ਨਾਲ ਉਹਨਾਂ ਦੀ ਜਿਹੜੀ ਮੈਚ ਫੀਸ ਹੈ ਉਹਦੇ ਵਿੱਚ ਵਿਤਕਰੇ ਹੁੰਦੇ ਰਹੇ ਹੈ। 2022 ਚ ਆ ਕੇ ਫੈਸਲਾ ਕਰਿਆ ਵੀ ਜਿੰਨੀ ਮੁੰਡਿਆਂ ਦੀ ਫੀਸ ਹੈ ਓਨੀ ਇਹਨਾਂ ਦੀ ਕੀਤੀ ਜਾਊਗੀ। ਅਜੇ ਵੀ ਕਈ ਸਾਰੀਆਂ ਚੀਜ਼ਾਂ ਦੇ ਵਿੱਚ ਇਹ ਵਿਤਕਰੇ ਪਏ ਸੀਗੇ। ਤੇ ਅੱਜ ਇੰਡੀਅਨ ਐਕਸਪ੍ਰੈਸ ਨੇ ਇਹ ਵੀ ਲਿਖਿਆ ਵੀ ਜਿਹੜੀ ਰੋਹਿਤ ਸ਼ਰਮਾ ਦੀ ਅਗਵਾਈ 'ਚ ਵਰਲਡ ਕੱਪ T20 ਦੀ ਜਿਹੜੀ ਜਿੱਤ ਹਾਸਲ ਕੀਤੀ ਸੀ, ਉਦੋਂ ਉਹਨਾਂ ਦੀ ਸਾਰੀ ਟੀਮ ਨੂੰ ਤੇ ਉਹਨਾਂ ਦੇ ਸਪੋਰਟ ਸਟਾਫ ਨੂੰ 125 ਕਰੋੜ ਰੁਪਈਆ ਦਿੱਤਾ ਗਿਆ ਸੀਗਾ।
ਇਹ ਹੁਣ ਇਹਨਾਂ ਕੁੜੀਆਂ ਦੀ ਟੀਮ ਨੂੰ ਅੱਜ ਕੁਛ ਅਨਾਉਂਸ ਤਾਂ ਹੋਇਆ, ਕੁੱਲ ਕਿੰਨਾ ਬਣਦਾ ਉਹਦਾ ਹਾਲੇ ਹਿਸਾਬ ਕਿਤਾਬ ਲੱਗਿਆ ਨਹੀਂਗਾ। ਇਹ ਦੇਖਣ ਵਾਲੀ ਗੱਲ ਹੋਊ ਕਿ ਉਹਦੇ ਬਰਾਬਰ ਸੱਚੀ ਆ ਗਿਆ ਕਿ ਨਹੀਂ ਆ ਗਿਆ। ਦੂਜੀ ਗੱਲ ਬਰਾਬਰਤਾ ਦੀ ਹੇਠਾਂ ਤੋਂ ਸ਼ੁਰੂ ਹੋਣੀ ਚਾਹੀਦੀ ਹੈ। ਜਦੋਂ ਹੇਠਾਂ ਤੇ ਜਿਹੜਾ ਇਨਫਰਾਸਟਰਕਚਰ, ਕੱਲੀਆਂ ਕ੍ਰਿਕਟ ਦੀ ਟੀਮ ਨਹੀਂ ਗੱਲ, ਸਾਰੀਆਂ ਟੀਮਾਂ ਦੀ। ਮੈਂ ਕਦੇ ਕਦੇ ਮੋਹਾਲੀ ਸਾਡੇ ਉੱਥੇ ਫੁੱਟਬਾਲ ਅਕੈਡਮੀ ਦੇ ਵਿੱਚ ਮੈਂ ਕਿਤੇ ਕਿਤੇ ਦੇਖਦਾ ਜਾਂਦਾ ਤਾਂ ਕਈ ਕੁੜੀਆਂ ਮੁੰਡਿਆਂ ਦੇ ਵਿੱਚ ਰਲ ਕੇ ਖੇਡ ਰਹੀਆਂ ਹੁੰਦੀਆਂ ਨੇ। ਕੁੜੀਆਂ ਦੀ ਇਕੱਲਿਆਂ ਦੀ ਐਕਸਕਲੂਸਿਵ ਟੀਮ ਘੱਟ ਬਣਦੀ ਹੈ ਤੇ ਉਹ ਹੌਲੀ ਹੌਲੀ ਰਲ ਕੇ ਟੀਮਾਂ ਬਣਦੀਆਂ ਨੇ, ਤਿਣਕਾ ਤਿਣਕਾ ਜੋੜ ਕੇ ਗੱਲ ਬਣਦੀ ਹੈ। ਸੋ ਅਸੀਂ ਇਹਨਾਂ ਬੇਟੀਆਂ ਨੂੰ ਸਾਡੀਆਂ ਨੂੰ ਬਹੁਤ ਦਿਲੋਂ ਮੁਬਾਰਕਬਾਦ ਦਿੰਦੇ ਹਾਂ। ਉਹਨਾਂ ਨੇ ਸਿਰਫ ਕ੍ਰਿਕਟ ਦੇ ਜਿਹੜੇ ਗੇਮਾਂ ਦੀ ਜਿਹੜੀਆਂ ਹਰਡਲ ਹੈ ਉਹੀ ਨਹੀਂ ਪਾਰ ਕੀਤੀਆਂ, ਸਮਾਜ ਦੀਆਂ ਬਹੁਤ ਵੱਡੀਆਂ ਰੁਕਾਵਟਾਂ ਨੂੰ ਉਹਨਾਂ ਨੇ ਲੰਘਿਆ। ਤੇ ਬਾਕੀ ਕੁੜੀਆਂ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਸਮਾਜ ਦੀਆਂ ਹਰਡਲਾਂ ਤੋਂ ਘਬਰਾਉਣ ਦੀ ਲੋੜ ਨਹੀਂ, ਅੱਗੇ ਵਧੋ ਬੇਟਾ, ਤਰੱਕੀ ਕਰੋ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਜਿਹੜੀ ਕਰਨੀ ਹੈ ਉਹ ਇਹ ਹੈ ਕਿ ਕੱਲ ਪੰਜਾਬ ਸਰਕਾਰ ਨੇ ਸਵੇਰੇ ਜਿਹੜੇ ਅਖਬਾਰ ਪੰਜਾਬ ਦੇ ਅੱਡ-ਅੱਡ ਹਿੱਸਿਆਂ 'ਚ ਆਉਂਦੇ ਆ ਉਹਨਾਂ ਦੀ ਅੱਡ-ਅੱਡ ਥਾਵਾਂ ਦੇ ਉੱਤੇ ਤਲਾਸ਼ੀ ਲਈ ਉਹਨਾਂ ਨੂੰ ਰੋਕਿਆ ਗਿਆ। ਕਈ ਕਈ ਘੰਟੇ ਅਖਬਾਰ ਕੱਲ ਲੇਟ ਪਹੁੰਚੇ ਕਈ ਥਾਵਾਂ ਦੇ ਉੱਤੇ। ਲੋਕ ਉਡੀਕਦੇ ਰਹੇ, ਆਪਣੇ ਜਿਹੜੇ ਹੌਕਰ ਨੇ ਉਹਨਾਂ ਨੂੰ ਫੋਨ ਕਰਦੇ ਰਹੇ ਵੀ ਅਖਬਾਰ ਕਿਉਂ ਨਹੀਂ ਆਇਆ। ਤੇ ਪਤਾ ਲੱਗਿਆ ਵੀ ਉਹ ਜੋ ਪੁਲਿਸ ਦਾ ਬਿਆਨ ਹੈ ਉਹ ਇਹ ਹੈ ਵੀ ਸਾਨੂੰ ਖੁਫੀਆ ਇਤਲਾਹ ਮਿਲੀ ਸੀ ਵੀ ਇਹਦੇ ਰਾਹੀਂ ਡਰੱਗ ਸਪਲਾਈ ਕੀਤੀਆਂ ਜਾ ਰਹੀਆਂ ਨੇ। ਜੇ ਮੰਨ ਲਓ ਇਹ ਵੀ ਆਈ ਹੈ ਤਾਂ ਉਹ ਜਿੱਥੇ ਉਹ ਨਾਕਾ ਲਾਉਂਦੇ ਆ ਉਸ ਨਾਕੇ ਦੇ ਕੋਲੇ ਇੰਤਜ਼ਾਮ ਹੋਵੇ, ਉੱਥੇ ਉਹਨਾਂ ਨੂੰ ਰੋਕ ਕੇ ਉਹਦੀ ਤਲਾਸ਼ੀ ਲੈ ਲਈ ਜਾਵੇ, ਆਪਣੀ ਤਸੱਲੀ ਕਰ ਲਈ ਜਾਵੇ। ਥਾਣਿਆਂ 'ਚ ਲਿਜਾ ਲਿਜਾ ਕੇ ਘੰਟਿਆਂ ਬੱਧੀ ਉਹ ਪੁੱਛਗਿੱਛ ਜਿਹੜੀ ਕੀਤੀ ਹੈ ਉਹ ਅਸੀਂ ਸਮਝਦੇ ਹਾਂ ਵੀ ਪ੍ਰੈਸ ਦੀ ਆਜ਼ਾਦੀ ਦੇ ਉੱਤੇ ਬਹੁਤ ਵੱਡਾ ਹਮਲਾ ਹੈ। ਕੱਲ ਪ੍ਰੈਸ ਕਲੱਬ ਆਫ ਇੰਡੀਆ ਨੇ ਇਹਦੀ ਸਖਤ ਨਿੰਦਿਆ ਕੀਤੀ ਹੈ, ਹੋਰ ਰਾਜਨੀਤਿਕ ਪਾਰਟੀਆਂ ਨੇ ਕੀਤੀ ਹੈ। ਅਸੀਂ ਵੀ RMPI ਵੱਲੋਂ ਇਸ ਪੰਜਾਬ ਸਰਕਾਰ ਦੀ ਇਸ ਕਾਰਵਾਈ ਦੀ ਸਖਤ ਨਿਖੇਧੀ ਕਰਦੇ ਹਾਂ ਤੇ ਅਸੀਂ ਸਮਝਦੇ ਹਾਂ ਵੀ ਮੋਦੀ ਦੇ ਰਾਹ ਚੱਲਣਾ ਚਾਹ ਰਹੀ ਹੈ ਮਾਨ ਸਰਕਾਰ, ਇਹਨੂੰ ਅਸੀਂ ਚੱਲਣ ਨਹੀਂ ਦਿਆਂਗੇ। ਅਸੀਂ ਤਾਂ ਮੋਦੀ ਨੂੰ ਰੋਕਣ ਨੂੰ ਫਿਰਦੇ ਹਾਂ, ਮਾਨ ਕਿਹੜੇ ਬਾਗ ਦੀ ਮੂਲੀ ਹੈ, ਇਹਨੂੰ ਨਹੀਂ ਚੱਲਣ ਦਿਆਂਗੇ ਇਸ ਪਾਸੇ ਨੂੰ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਉਹ ਇਹ ਹੈ ਕਿ ਇੱਕ ਬੰਨੇ ਤਾਂ ਭਾਰਤ ਸਰਕਾਰ ਨੇ ਲਦਾਖ ਦੇ ਜਿਹੜੇ ਆਗੂ ਨੇ ਉੱਥੋਂ ਦੇ ਆਪਣੇ ਵੱਖਰੀ ਕਿਸਮ ਦਾ ਨਵਾਂ ਮਾਡਲ ਵਿੱਦਿਆ ਦਾ ਦਿੱਤਾ ਹੈ। ਉਹਨਾਂ ਨੇ ਆਈਸ ਸਤੂਪ ਬਣਾਏ ਹੈ ਵੱਡੇ ਵੱਡੇ ਪਾਣੀ ਦੀ ਸਾਂਭ ਸੰਭਾਲ ਲਈ ਤਾਂ ਕਿ ਲੋਕਾਂ ਨੂੰ ਪਾਣੀ ਸਾਰਾ ਸਾਲ ਮਿਲਦਾ ਰਹੇ ਤੇ ਉਹਦੀ ਦੇਸ਼ ਵਿਦੇਸ਼ ਦੇ ਵਿੱਚ ਪ੍ਰਸ਼ੰਸਾ ਹੁੰਦੀ ਹੈ। ਇੱਕ ਅਮਰੀਕਾ ਤੋਂ ਛਪਦਾ ਮੈਗਜ਼ੀਨ ਹੈ ਜਿਹਨੂੰ ਟਾਈਮ ਮੈਗਜ਼ੀਨ ਕਹਿੰਦੇ ਹੈ। ਉਹੀ ਟਾਈਮ ਮੈਗਜ਼ੀਨ ਜਿਸ ਨੇ ਕਿਸੇ ਟਾਈਮ 2019 ਦੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਮੋਦੀ ਦੀ ਫੋਟੋ ਲਾ ਕੇ ਉਹਨੂੰ ਡਿਵਾਈਡਰ ਇਨ ਚੀਫ ਕਿਹਾ ਸੀ ਵੀ ਜਾਣੀ ਵੰਡ ਕਰਨ ਵਾਲਿਆਂ ਦਾ ਸਰਗਣਾ। ਸੋ ਉਹਨੇ ਜਿਹੜੇ ਐਨਵਾਇਰਮੈਂਟ ਦੇ ਉੱਤੇ, ਕਲਾਈਮੇਟ ਦੇ ਉੱਤੇ 100 ਬੰਦੇ ਜਿਹੜੇ ਦੁਨੀਆ ਦੇ ਹੈ ਮਸ਼ਹੂਰ ਬੰਦੇ, ਉਹਨਾਂ ਦੇ ਵਿੱਚ ਸੋਨਮ ਵਾਂਗਚੁੱਕ ਨੂੰ ਸ਼ਾਮਲ ਕੀਤਾ ਹੈ। ਤੇ ਇਹ ਫੈਸਲਾ ਜਿਹੜਾ ਹੈ, ਇਹ ਲਿਸਟ 30 ਅਕਤੂਬਰ 2025 ਨੂੰ ਆ 3-4 ਦਿਨ ਪਹਿਲਾਂ ਜਾਰੀ ਹੋਈ ਹੈ। ਤੇ ਇਹ ਦੁਨੀਆ ਦੇ ਵਿੱਚ ਉਹਨਾਂ ਦਾ ਕੀ ਨਾਂ ਹੈ ਤੇ ਭਾਰਤ ਦੇ ਵਿੱਚ ਉਹਨਾਂ ਤੇ NSA ਲੱਗਿਆ ਹੋਇਆ ਹੈ, ਇਹ ਜਰਾ ਵਿਚਾਰਨ ਦੀ ਗੱਲ ਹੈਗੀ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ, ਬਿਹਾਰ ਦੇ ਵਿੱਚ ਮੋਦੀ ਤੇ ਸ਼ਾਹ ਦਾ ਮੁੱਖ ਜਿਹੜਾ ਸਲੋਗਨ ਹੈ, ਮੁੱਖ ਜਿਹੜਾ ਉਹਨਾਂ ਦਾ ਨਾਅਰਾ ਹੈ, ਉਹ ਹੈਗਾ ਵੀ ਅਸੀਂ ਜਿਹੜਾ 2005 ਤੋਂ ਪਹਿਲਾਂ ਲਾਲੂ ਦਾ ਰਾਜ ਸੀ, ਉਹ ਬੜਾ ਜੰਗਲ ਰਾਜ ਸੀ। 20 ਸਾਲਾਂ ਤੋਂ ਉਸ ਜੰਗਲ ਰਾਜ ਨੂੰ ਪੁੱਟ ਰਹੇ ਹੈ, ਪਰ ਉਹ ਜੰਗਲ ਐਡਾ ਸੰਘਣਾ ਹੈ ਕਿ ਉਹ ਪੁੱਟਿਆ ਨਹੀਂ ਜਾ ਰਿਹਾ। ਤੇ ਉਹ ਜੰਗਲ ਦੀਆਂ ਜੜ੍ਹਾਂ ਇੰਨੀਆਂ ਤਿੱਖੀਆਂ ਨੇ ਕਿ ਜਿਹੜੀ ਅੱਜ ਇੱਕ ਰਿਪੋਰਟ ਇੰਡੀਅਨ ਐਕਸਪ੍ਰੈਸ ਨੇ ਲਾਈ ਹੈ ਵੀ ਬਿਹਾਰ ਦੇ ਵਿੱਚ 2015 ਤੋਂ ਲੈ ਕੇ 2024 ਤੱਕ ਅਪਰਾਧਾਂ ਦੀ ਗਿਣਤੀ 'ਚ 80% ਵਾਧਾ ਹੋਇਆ ਹੈਗਾ। ਤੇ ਜਦੋਂ ਕਿ ਦੇਸ਼ ਭਰ ਦੇ ਵਿੱਚ ਜਿਹੜੀ ਔਸਤ ਹੈ, ਉਹਦੇ 'ਚ 2015 ਤੋਂ 24 ਤੱਕ ਜਿਹੜਾ ਵਾਧਾ ਹੈਗਾ, ਉਹ ਸਿਰਫ 24% ਦਾ ਵਾਧਾ ਹੋਇਆ ਹੈ। ਹੁਣ ਪਤਾ ਨਹੀਂ ਵੀ 2005 ਤੋਂ ਪਹਿਲਾਂ ਵਾਲਾ ਲਾਲੂ ਦਾ ਰਾਜ ਇਹ ਜਿਹੜੀ ਹੈ ਕਰਾਈ ਜਾਂਦਾ ਹੈ ਤੇ ਮੋਦੀ ਤੇ ਨਤੀਸ਼ ਕੁਮਾਰ ਦੀ ਜਿਹੜੀ ਡਬਲ ਇੰਜਣ ਦੀ ਸਰਕਾਰ ਹੈ ਪਿਛਲੇ 20 ਸਾਲਾਂ ਤੋਂ, ਇਹਨੂੰ ਰੋਕਣ 'ਚ ਕਾਮਯਾਬ ਨਹੀਂ ਹੋਈ। 2014 ਤੋਂ ਬਾਅਦ ਤਾਂ ਡਬਲ ਇੰਜਣ ਹੈ, ਪਹਿਲਾਂ ਪਹਿਲਾਂ ਵੀ ਨਤੀਸ਼ ਕੁਮਾਰ ਦਾ BJP ਦੇ ਨਾਲ ਸਮਝੌਤਾ ਰਿਹਾ, ਵਿੱਚੋਂ ਦੀ ਸਾਲ 2 ਸਾਲ ਹੀ ਵੱਖਰੀ ਗੱਲ ਹੋਈ ਸੀ, ਨਹੀਂ ਤਾਂ ਸਦਾ ਹੀ ਉਹ BJP ਦੇ ਨਾਲ ਰਹੇ ਹੈ। ਤੇ ਉਹ ਜਿਹੜਾ ਅਪਰਾਧਾਂ ਦਾ ਵਾਧਾ ਹੈਗਾ, ਉਹ ਅਜੇ ਆਪਣਾ ਸਟਾਪ ਨਹੀਂ ਲਾ ਰਿਹਾ। ਆ ਹੁਣੀ ਕੁਝ ਦਿਨ ਪਹਿਲਾਂ, 2-3 ਦਿਨ ਪਹਿਲਾਂ ਜਿਹੜਾ ਉੱਥੋਂ ਦਾ ਇੱਕ ਸੀਟ ਹੈ, ਮੋਕਾਮਾ ਸੀਟ, ਉੱਥੇ ਜਿਹੜੀ ਜਨ ਸੁਰਾਜ ਪਾਰਟੀ ਹੈ, ਆਪਣਾ ਪ੍ਰਸ਼ਾਂਤ ਕਿਸ਼ੋਰ ਵਾਲੀ ਜਨ ਸੁਰਾਜ ਪਾਰਟੀ, ਉਹਦਾ ਇੱਕ ਵਰਕਰ ਜਿਹੜਾ ਹੈ ਦੁਲਾਰ ਚੰਦ ਯਾਦਵ, ਉਹਦਾ ਕਤਲ ਹੋ ਗਿਆ। ਉਸ ਕਤਲ ਦੇ ਵਿੱਚ ਨਤੀਸ਼ ਕੁਮਾਰ ਦੀ ਪਾਰਟੀ ਜਨਤਾ ਦਲ ਯੂਨਾਈਟਿਡ ਦਾ ਜਿਹੜਾ ਉੱਥੋਂ ਦਾ ਉਮੀਦਵਾਰ ਹੈ ਤੇ ਸਾਬਕਾ MLA ਹੈ, ਹੁਣ ਸਿਟਿੰਗ MLA ਹੈ, ਉਹ ਉਹਦੇ ਵਿੱਚ ਦੋਸ਼ੀ ਪਾਇਆ ਗਿਆ। ਉਹਨੂੰ ਤੇ ਉਹਦੇ ਸਮੇਤ ਬਹੁਤ ਸਾਰੇ ਲੋਕਾਂ ਨੂੰ ਫੜਿਆ ਗਿਆ। ਕੱਲ੍ਹ ਅਦਾਲਤ 'ਚ ਪੇਸ਼ ਕੀਤਾ, ਅਦਾਲਤ ਨੇ ਉਹਨਾਂ ਦਾ 15 ਦਿਨਾਂ ਦਾ ਰਿਮਾਂਡ ਦਿੱਤਾ। ਜਾਣੀ ਨਤੀਸ਼ ਕੁਮਾਰ ਦਾ MLA ਤੇ ਹੁਣ ਕੈਂਡੀਡੇਟ, ਉਹ ਵੀ ਇਹਨਾਂ ਅਪਰਾਧਾਂ 'ਚ ਜ਼ਿੰਮੇਵਾਰ ਹੈ। ਹੋ ਸਕਦਾ ਲਾਲੂ ਪਿੱਛੋਂ ਰਹਿ ਕੇ ਕਰਾਉਂਦਾ ਹੋਵੇ ਵੀ ਆਪਣੇ ਜੰਗਲ ਰਾਜ ਤਾਂ ਆਪਾਂ ਨੇ ਬਰਕਰਾਰ ਰੱਖਣਾ, ਇਹਦੇ ਤੇ ਕਾਹਨੂੰ ਲਾਉਣ ਦੇਣੀ ਹੈ। ਸੋ ਇੱਕ ਪਾਸੇ ਇਹ ਹੈ, ਇੱਕ ਪਾਸੇ ਮਹਾਗਠਬੰਧਨ ਦੀ ਪਾਰਟੀ ਦਾ ਇੱਕ ਆਗੂ, IIP ਹੈ ਪਾਰਟੀ ਦਾ ਨਾਂ, ਉਹਦਾ IP Gupta ਜਿਹੜਾ ਆਗੂ ਹੈ, ਉਹ ਕਹਿੰਦਾ ਹੈ ਵੀ ਜੰਗਲ ਰਾਜ ਨਹੀਂ, ਹੁਣ ਤਾਂ ਅਸੀਂ ਮੰਗਲ ਰਾਜ ਲੈ ਕੇ ਆਉਣਾ ਹੈ। ਜਿਹੜੇ ਮੋਦੀ, ਸ਼ਾਹ ਤੇ ਨਤੀਸ਼ ਹੁਣੀ ਹੈ, ਭੁੱਲ ਜਾਣ ਵੀ ਹੁਣ ਇਹ ਕਿੱਥੇ ਤੁਰੇ ਫਿਰਦੇ ਆ।
ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ ਵੀ ਜਿਹੜੀਆਂ ਲਾਗ ਦੀਆਂ ਬਿਮਾਰੀਆਂ ਨੇ, ਇਨਫੈਕਸ਼ਨ ਵਾਲੀਆਂ, ਉਹਨਾਂ ਦੇ ਵਿੱਚ ਜਿਹੜਾ ਆ 2025 ਦੀ ਜਿਹੜੀ ਪਹਿਲੀ ਤਿਮਾਹੀ ਹੈ, ਜਨਵਰੀ ਤੋਂ ਲੈ ਕੇ ਮਾਰਚ ਤੱਕ ਵਾਲੀ, ਇਹਦੇ ਵਿੱਚ ਜਿਹੜੇ ਲੋਕਾਂ ਦੇ ਟੈਸਟ ਕੀਤੇ ਗਏ, ਉਹਨਾਂ ਦੇ ਵਿੱਚੋਂ ਜਿਹੜਾ ਹੈ 2,28,856 ਲੋਕਾਂ ਚੋਂ 24,507, ਯਾਨੀ ਕਿ 10.7% ਲੋਕ ਜਿਹੜੇ ਆ ਲਾਗ ਦੀ ਬਿਮਾਰੀ ਤੋਂ ਪੀੜਤ ਸੀਗੇ ਜਨਵਰੀ ਤੋਂ ਮਾਰਚ ਤੱਕ। ਅਪ੍ਰੈਲ ਤੋਂ ਲੈ ਕੇ ਜੂਨ ਤੱਕ ਜਿਹੜਾ ਹੈ ਅਗਲੀ ਜਿਹੜੀ ਤਿਮਾਹੀ ਹੈ, ਉਸ ਦੇ ਵਿੱਚ ਜਿਹੜੇ 2,26,095 ਲੋਕਾਂ ਦੇ ਟੈਸਟ ਹੋਏ, ਉਹਨਾਂ ਚੋਂ 26,055 ਜਿਹੜੇ ਹੈ, ਯਾਨੀ 11.5% ਲੋਕਾਂ ਨੂੰ ਇਹ ਲਾਗ ਦੀਆਂ ਬਿਮਾਰੀਆਂ ਨਿਕਲੀਆਂ ਨੇ। ਤੇ ਇਹ ICMR, Indian Council of Medical Research ਦੀਆਂ ਜਿਹੜੀਆਂ ਲੈਬਸ ਹੈ, ਉੱਥੇ ਇਹ ਟੈਸਟ ਹੋਏ ਹੈ। ਤੇ ਇਹਦਾ ਮਤਲਬ ਹੈ ਵੀ ਇਹ ਜਿਹੜੀਆਂ ਸੀਜ਼ਨ ਦੀਆਂ ਬਿਮਾਰੀਆਂ ਨੇ, ਬਹੁਤ ਜ਼ਿਆਦਾ ਵੱਧ ਰਹੀਆਂ ਨੇ। ਬਿਮਾਰੀਆਂ ਦੇ ਵਿੱਚ ਡੈਂਗੂ ਵੀ ਸ਼ਾਮਲ ਹੈ, ਇਹਦੇ ਵਿੱਚ ਆਹ ਸਾਡੇ ਜਿਹੜਾ ਨੱਕ ਜ਼ੁਕਾਮ ਦਾ, ਹੋਰ ਇਹ ਬਿਮਾਰੀਆਂ ਵੀ ਵਿੱਚ ਸ਼ਾਮਲ ਨੇ। ਤੇ ਇਹ ਜਿਹੜੇ ਵਾਇਰਸ ਨੇ, ਇਹ ਵੱਧ ਰਹੇ ਹੈ ਤੇ ਲੋਕਾਂ ਨੂੰ ਅਟੈਕ ਜ਼ਿਆਦਾ ਕਰ ਰਹੇ ਹੈ। ਇਹ ਇੱਕ ਪਾਸੇ ਨੂੰ ਇਸ਼ਾਰਾ ਕਰਦੇ ਹੈ ਵੀ ਸਾਨੂੰ ਇਹਨੂੰ ਦੇਸ਼ ਪੱਧਰ ਦੇ ਉੱਤੇ ਵੱਡੀ ਪੱਧਰ ਤੇ ਹੱਲ ਕਰਨ ਦੀ ਲੋੜ ਹੈ, ਜਿਹੜੀ ਕਿ ਨਹੀਂ ਹੋ ਰਹੀ। ਲਾਸਟ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਇਹ ਕਰਨੀ ਹੈ ਵੀ ਹਿਮਾਚਲ ਪ੍ਰਦੇਸ਼ ਦੇ ਰੋਹੜੂ ਉਪ ਤਹਿਸੀਲ ਦੇ ਵਿੱਚ ਖੱਡਾ ਪਾਣੀ ਪਿੰਡ ਦੇ ਗੌਰਮੈਂਟ ਪ੍ਰਾਇਮਰੀ ਸਕੂਲ ਦੇ ਵਿੱਚ ਉੱਥੋਂ ਦਾ ਜਿਹੜਾ ਮੁੱਖ ਅਧਿਆਪਕ ਤੇ ਦੋ ਹੋਰ ਅਧਿਆਪਕਾਂ ਨੇ ਇੱਕ 8 ਸਾਲਾਂ ਦੇ ਦਲਿਤ ਬੱਚੇ ਨੂੰ ਬਹੁਤ ਬੁਰੀ ਤਰ੍ਹਾਂ ਨਾਲ ਕੁੱਟਿਆ ਮਾਰਿਆ। ਉਸ ਦੇ ਕੰਨ ਦਾ ਪਰਦਾ ਫਾਟ ਗਿਆ ਤੇ ਉਸ ਦੇ ਵਿੱਚੋਂ ਲਹੂ ਵਗ ਰਿਹਾ ਹੈ। ਉਹਦੇ ਮਾਂ-ਬਾਪ ਨੇ ਪੁਲਿਸ ਕੋਲ ਜਿਹੜੀ ਰਿਪੋਰਟ ਦਰਜ ਕਰਾਈ ਹੈ, ਉਹਦੇ 'ਚ ਉਹਨਾਂ ਨੇ ਇਹ ਵੀ ਕਿਹਾ ਵੀ ਇਹਨਾਂ ਅਧਿਆਪਕਾਂ ਨੇ ਉਸ ਦਲਿਤ ਲੜਕੇ ਨੂੰ ਕੁੱਟਣ ਲੱਗਿਆਂ ਇਹ ਵੀ ਧਮਕੀ ਦਿੱਤੀ ਵੀ ਜੇ ਤੂੰ ਕਿਸੇ ਨੂੰ ਦੱਸਿਆ ਤਾਂ ਤੈਨੂੰ ਅਸੀਂ ਪੁਲਿਸ ਕੋਲ ਗ੍ਰਿਫਤਾਰ ਕਰਾ ਦਿਆਂਗੇ। ਦੁਬਾਰਾ ਵੀ ਬੱਚਾ ਰੋਂਦਾ ਰਿਹਾ। ਉਹ ਕਹਿੰਦੇ ਵੀ ਠੀਕ ਹੈ, ਜੇ ਤੂੰ ਫਿਰ ਇਹ ਦੱਸਿਆ ਨਾ, ਤੈਨੂੰ ਜਿਉਂਦਿਆਂ ਸਾੜ ਦਿਆਂਗੇ। ਤਾਂ ਉਹਨਾਂ ਤੇ ਪਰਚਾ ਦਰਜ ਹੋ ਗਿਆ ਅੱਡ ਅੱਡ ਧਾਰਾਵਾਂ ਦੇ ਤਹਿਤ। BNS ਦੀਆਂ ਧਾਰਾਵਾਂ ਵੀ ਲੱਗੀਆਂ ਨੇ, SC ST act ਦੀਆਂ ਵੀ ਧਾਰਾਵਾਂ ਲੱਗੀਆਂ ਨੇ। ਕੁਝ ਦਿਨ ਪਹਿਲਾਂ ਵੀ 12 ਸਾਲ ਦੇ ਮੁੰਡੇ ਨੂੰ ਆਤਮ ਹੱਤਿਆ ਕਰਨ ਲਈ ਮਜਬੂਰ ਹੋਣਾ ਪੈ ਗਿਆ ਸੀ। ਉਹਨੂੰ ਡੰਗਰਾਂ ਵਾਲੇ ਕੋਠੇ 'ਚ ਬੰਦ ਕਰ ਦਿੱਤਾ ਸੀ ਕਿਸੇ ਦੋ ਔਰਤਾਂ ਨੇ। ਸੋ ਇਸ ਕਰਕੇ ਇਹ ਜਿਹੜੀਆਂ ਜ਼ੁਲਮ ਨੇ, ਇਹਨਾਂ ਨੂੰ ਰੋਕਣ ਦੀ ਲੋੜ ਹੈ। ਅਸੀਂ ਸਮਝਦੇ ਹਾਂ ਵੀ ਅਧਿਆਪਕਾਂ ਨੇ ਇਹ ਕੰਮ ਕੀਤਾ ਹੈ, ਉਹਨਾਂ ਦੀ ਤਾਂ ਬਹੁਤ ਹੀ ਦੁਰਫਿੱਟੇ ਮੂੰਹ ਹੈ। ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਇਹ ਗੱਲਾਂ ਰੁਕਣੀਆਂ ਚਾਹੀਦੀਆਂ ਨੇ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।